ਸੋ ਸੰਗਤ ਨੂੰ ਬੇਨਤੀ ਹੈ, ਆਪਣੀ ਆਪਣੀ ਜਗ੍ਹਾ ਮੱਲ ਕੇ ਬੈਠਣ ਦੀ ਕਿਰਪਾਲਤਾ ਕਰੋ। ਸੰਗਤਾਂ ਦਾ ਜਿਹੜਾ ਥਾਥਾ ਮਾਰਦਾ ਇਕੱਠ ਆਪ ਜੀ ਦੇਖ ਰਹੇ ਹੋ, ਦੇਖੋ ਕਿ ਸੰਗਤ ਕਿੰਨੀ ਬੈਠੀ ਹੋਈ ਹੈ। ਸੋ ਸੰਗਤ ਨੂੰ ਬੇਨਤੀ ਹੈ, ਗਰਾਊਂਡ ਦੇ ਵਿੱਚ ਜਿਹੜਾ ਸੇਵਾਦਾਰਾਂ ਦੇ ਬਿਨਾਂ ਦੂਜੀ ਸੰਗਤ ਨੂੰ ਬੇਨਤੀ ਹੈ, ਬੱਚਿਆਂ ਨੂੰ ਨਾਲ ਲੈ ਕੇ ਗਰਾਊਂਡ ਦੇ ਵਿੱਚ ਨਾ ਘੁੰਮਣ, ਆਪੋ ਆਪਣੀ ਜਗ੍ਹਾ ਮੱਲ ਕੇ ਬੈਠਣ ਦੀ ਕਿਰਪਾਲਤਾ ਕਰੋ। ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ। ਬਜ਼ੁਰਗਾਂ ਨੂੰ ਬੇਨਤੀ ਹੈ ਕਿ ਆਪ ਜੀ ਦੇਖ ਰਹੇ ਹੋ, ਦੋ ਦੋ ਗੁਲਾਬ ਚੜ੍ਹਦੀ ਕਲਾ ਦਾ ਪ੍ਰਤੀਕ, ਮੈਦਾਨ ਮਹੱਲਾ, ਗੁਰੂ ਦੇ ਨਿਸ਼ਾਨ, ਗੁਰੂ ਦੇ ਨਗਾਰੇ, ਹਾਥੀ, ਘੋੜੇ, ਸੋ ਨਜ਼ਾਰੇ ਦੇਖੋ ਜਿਹੜੀ ਸਮੁੱਚੇ ਨਿਹੰਗ ਸਿੰਘ ਦਲਾਂ ਪੰਥਾਂ ਦੇ ਨਗਾਰਚੀ ਸਿੰਘਾਂ ਵੱਲੋਂ ਲਗਾਈ ਜਾ ਰਹੀ ਹੈ, ਚੜ੍ਹਦੀ ਕਲਾ ਦਾ ਪ੍ਰਤੀਕ।
ਆ ਗਿਆ, ਆ ਗਿਆ। ਨਾ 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 ਨਾ, ਪਿੱਛੇ ਰਹੋ, ਪਿੱਛੇ ਹੋਣਾ।
ਸੋ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਸੋਢੀ ਜੀ ਦਸ਼ਮੇਸ਼ ਪ੍ਰਧਾਨ ਬਾਬਾ ਜੀ ਸਮੁੱਚੇ ਜਥੇ ਸਮੇਤ ਹਾਜ਼ਰ ਨੇ।
ਮੰਨਦੇ ਜੇ ਤੁਹਾਡੇ ਤੋਂ ਦੋ ਦੋ ਦਿਨ ਘਮਾਈ ਜਾਂਦੀ ਐ ਇਧਰ ਵੀਰਾ ਡਾ।
ਹਾਜ਼ਰ ਨੇ। ਸੋ ਸੰਗੀਆਂ ਬੈਠੀਆਂ ਨੇ ਵੀ ਕੋਈ ਘੋੜ ਦੌੜ ਜਿਹੜੀ ਸ਼ੁਰੂ ਹੋਏ। ਸੋ ਬੇਨਤੀ ਹੈ, ਸਟੇਜ ਤੇ ਗੁਰੂ ਦਾ ਬਾਗ ਇੱਥੇ ਹੁੰਦਾ ਹੋਇਆ ਹੁਣ ਇਹ ਮਹਾਨ ਮਹੱਲਾ ਗੁਰਦੁਆਰਾ ਸਿੰਘ ਘਾਟ ਵਿਖੇ ਜਿਹੜਾ ਪ੍ਰਵੇਸ਼ ਕਰ ਚੁੱਕਾ। ਸੋ ਗੁਰੂ ਮੰਡਲ ਦੇ ਵਿੱਚ ਜਿਹੜੀ ਘੋੜ ਦੌੜ ਮੋਗੇ।
ਕਲਗੀਧਰ ਪਿਤਾ ਜੋਤੀ ਪ੍ਰੀਤਮ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਤਿਗੁਰਾਂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਉਹ ਪਰਲੇ ਪਾਸੇ ਲੈ ਚੱਲ। ਸਤਿਗੁਰਾਂ ਜੀ ਦੀ ਮਹਾਨ ਬਖਸ਼ਿਸ਼, ਰਹਿਮਤ, ਕਿਰਪਾ ਸਦਕਾ ਜਗਤ ਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸਤਿਗੁਰਾਂ ਜੀ ਦੇ ਪ੍ਰਕਾਸ਼ ਗੁਰਪੁਰਬ ਤੇ ਆਪ ਸਮੁੱਚੀਆਂ ਸੰਗਤਾਂ ਬੜੇ ਪ੍ਰੇਮ ਸਤਿਕਾਰ ਦੇ ਨਾਲ ਹਾਜ਼ਰੀਆਂ ਭਰ ਰਹੇ ਹੋ। ਉੱਥੇ ਸਮੁੱਚਾ ਗੁਰੂ ਕਾ ਖਾਲਸਾ ਪੰਥ ਹਰ ਲੋੜਾਂ ਆਰੰਭ ਹੋ ਚੁੱਕੀਆਂ ਨੇ। ਬੜੇ ਪ੍ਰੇਮ ਸਤਿਕਾਰ ਦੇ ਨਾਲ ਸਾਰੀਆਂ ਸੰਗਤਾਂ ਬੜੇ ਪ੍ਰੇਮ ਸਤਿਕਾਰ ਦੇ ਨਾਲ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਗੁਰੂ ਕੇ ਘੋੜਸਵਾਰ ਗੁਰੂ ਕੇ ਲਾਲ ਮਿਸਲ ਸ਼ਹੀਦਾਂ ਤਰਨਾ ਦਲ ਸ੍ਰੀ ਬਾਬਾ ਬਕਾਲਾ ਸਾਹਿਬ ਜੀ ਦੇ ਦਲ ਪੰਥ ਦੇ ਘੋੜਸਵਾਰ ਆਪ ਸਾਰੀਆਂ ਸੰਗਤਾਂ ਬੜੇ ਪ੍ਰੇਮ ਸਤਿਕਾਰ ਦੇ ਨਾਲ ਦਰਸ਼ਨ ਦੀਦਾਰੇ ਕਰ ਰਹੇ ਹੋ। ਘੋੜਿਆਂ ਦੀਆਂ ਦੌੜਾਂ ਹੋ ਰਹੀਆਂ। ਬਾਪ ਕੋ ਤਿੰਨੀ ਕੋ ਭਲੋ ਔਰ ਆਪ ਕੇ ਦਾਤ ਦਾ ਲਾਗਤ ਨੀਕੋ। ਖਾਲਸਾ ਪੰਥ ਦੇ ਦਰਸ਼ਨ ਦੀਦਾਰੇ ਹੋ ਰਹੇ ਨੇ। ਗੁਰੂ ਕੇ ਘੋੜਸਵਾਰ ਬੜੇ ਪ੍ਰੇਮ ਸਤਿਕਾਰ ਦੇ ਨਾਲ ਆਪ ਸਾਰੀਆਂ ਸੰਗਤਾਂ ਨੂੰ ਜੌਹਰ ਵਿਖਾ ਰਹੇ ਨੇ। ਮਹੱਲਿਆਂ ਦੇ ਵਿੱਚ ਬੜੇ ਪ੍ਰੇਮ ਸਤਿਕਾਰ ਦੇ ਨਾਲ ਸਾਰੀਆਂ ਸੰਗਤਾਂ ਹਾਜ਼ਰੀਆਂ ਭਰ ਰਹੇ। ਸੰਪਰਦਾਇ ਕਲਗੀਧਰ ਪਾਤਸ਼ਾਹ ਮਹਾਰਾਜ ਸਤਿਗੁਰਾਂ ਜੀ ਬਾਬਾ ਬਕਾਲਾ ਸਾਹਿਬ ਜੀ ਦੇ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਸੰਤ ਬਾਬਾ ਗੰਗਾ ਸਿੰਘ ਸਾਹਿਬ ਜੀ ਮਹਾਂਪੁਰਖ, ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ ਮਹਾਂਪੁਰਖ, ਸਤਿਕਾਰਯੋਗ ਬਾਬਾ ਸੱਤਾ ਸਿੰਘ ਜੀ ਭਿੱਖੀਵਿੰਡ ਵਾਲੇ ਮਹਾਂਪੁਰਖ, ਬਾਬਾ ਗਾਜਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਬਾਬਾ ਬਲਬੀਰ ਸਿੰਘ ਜੀ ਸੀਤੇਵਾਲ ਵਾਲੇ, ਬਾਬਾ ਜਗਜੀਤ ਸਿੰਘ ਜੀ ਗੁਰੂ ਨਾਨਕ ਮੜੀਆਂ ਦਲ, ਬਾਬਾ ਕੁਲਦੀਪ ਸਿੰਘ ਜੀ ਢਾਲ ਸਾਹਿਬ ਵਾਲੇ ਮਹਾਂਪੁਰਖ, ਬਾਬਾ ਅਮਰੀਕ ਸਿੰਘ ਜੀ ਕੁਕਰੈਣ ਵਾਲੇ ਮਹਾਂਪੁਰਖ ਹਾਜ਼ਰੀਆਂ ਭਰੇ ਬਾਜੀ ਦੇ ਦੌਰ ਬੜੇ ਪ੍ਰੇਮ ਸਤਿਕਾਰ ਦੇ ਨਾਲ ਸਾਰੀਆਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਗੁਰੂ ਕੇ ਘੋੜਸਵਾਰ ਦਲ ਬਾਬਾ ਬੁੱਢਾ ਸਾਹਿਬ ਜੀ ਦੇ ਘੋੜ ਕਰਵਾ ਰਹੇ ਨੇ। ਉਹ ਗੁਰੂ ਕਾ ਖਾਲਸਾ, ਜਿਸ ਖਾਲਸੇ ਪੰਥ ਉੱਪਰ ਕਲਗੀਧਰ ਪਾਤਸ਼ਾਹ ਮਹਾਰਾਜ ਸਤਿਗੁਰਾਂ ਜੀ ਦੀਆਂ ਬੇਅੰਤ ਬਖਸ਼ਿਸ਼ਾਂ ਰਹਿਮਤਾਂ। ਖਾਲਸਾ ਮੇਰੇ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ, ਜਿਤ ਜਿਤੇ ਇਨਹੀ ਕੇ ਪ੍ਰਸਾਦ। ਜਿੰਨੇ ਵੀ ਕਲਗੀਧਰ ਪਾਤਸ਼ਾਹ ਮਹਾਰਾਜ ਸਤਿਗੁਰਾਂ ਜੀ ਨੇ ਯੁੱਧ ਜਿੱਤੇ, ਉਹ ਗੁਰੂ ਖਾਲਸੇ ਦੀ ਕਿਰਪਾ ਸਦਕਾ। ਸੇਵ ਕਰੀ ਇਨਹੀ ਕੀ ਭਾਵਤ, ਔਰ ਕੀ ਸੇਵ ਸੁਹਾਗਤ ਜੀ ਕੋ, ਦਾਨ ਦਿਓ ਇਨਹੀ ਕੋ ਭਲੋ, ਔਰ ਆਨ ਕੋ ਦਾਨ ਨ ਲਾਗਤ ਨੀਕੋ। ਬੇਨਤੀ ਹੈ ਸੰਗਤ ਜੀ, ਪਿੱਛੇ ਪਿੱਛੇ ਹੋ ਕੇ ਘੋੜਿਆਂ ਦੀਆਂ ਦੌੜਾਂ ਦੇ ਦੋ ਦੋ ਘੋੜਿਆਂ ਦੇ ਉੱਪਰ, ਚਾਰ ਚਾਰ ਘੋੜਿਆਂ ਦੇ ਉੱਪਰ ਸਵਾਰ ਹੋ ਕੇ ਗੁਰੂ ਕੇ ਲਾਲ ਆਪ ਸਾਰੀਆਂ ਸੰਗਤਾਂ ਦਰਸ਼ਨ ਦਿਦਾਰੇ ਕਰ ਰਹੇ ਹੋ। ਗੁਰੂ ਕੇ ਲਾਲ, ਗੁਰੂ ਕੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਤੇ ਆਪ ਸਾਰੀਆਂ ਸੰਗਤਾਂ ਨੂੰ ਦਰਸ਼ਨ ਦਿਦਾਰੇ ਹੋ। ਢੇਰ ਪਲੋਆ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਸਤਿਗੁਰ ਸਾਈ ਨਗਰੀ ਸ੍ਰੀ ਸੁਲਤਾਨਪੁਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਸਮੁੱਚਾ ਗੁਰੂ ਕਾ ਖਾਲਸਾ ਪੰਥ ਮਹੱਲੇ ਖੇਡ ਰਿਹਾ ਹੈ।
ਇੱਥੇ ਚੜਾ ਦਿਓ ਮੋਰੇ, ਕੋਈ ਚੜਾ ਦਿਓ ਇੱਥੇ। ਆਣਾ ਉਹਨੇ
ਬੜੇ ਪ੍ਰੇਮ ਸਤਿਕਾਰ ਦੇ ਨਾਲ ਸਾਰੀਆਂ ਸੰਗਤਾਂ ਦਰਸ਼ਨ ਦਿਦਾਰੇ ਕਰ ਰਹੇ ਹੋ। ਦੋ ਪਾਤਸ਼ਾਹ ਮਹਾਰਾਜ ਸਤਿਗੁਰਾਂ ਜੀ ਨੇ ਬੇਅੰਤ ਬਖਸ਼ਿਸ਼ਾਂ ਕੀਤੀਆਂ।
ਬਾਬਾ ਬਹੁਤ ਅੱਗੇ
ਖਾਲਸੇ ਪੰਥ ਦੇ ਦਰਸ਼ਨ ਦਿਦਾਰੇ ਆਪ ਸਾਰੀਆਂ ਸੰਗਤਾਂ ਨੂੰ ਹੋ ਰਹੇ ਨੇ।
ਇਹ ਵੀ ਲੈ ਚੱਲਿਆ ਸੀ।
ਗੁਰੂ ਕਾ ਖਾਲਸਾ, ਖਾਲਸਾ ਮੇਰੇ ਰੂਪ ਹੈ ਖਾਸ, ਖਾਲਸੇ ਮੈਂ ਕਰੋ ਨਿਵਾਸ। ਖਾਲਸੇ ਦੇ ਵਿੱਚ ਹੀ ਸਤਿਗੁਰ ਮਹਾਰਾਜ ਜੀ ਨੇ ਕਿਹਾ, ਸਾਡੀਆਂ ਸਾਰੀਆਂ ਬਖਸ਼ਿਸ਼ਾਂ ਮਹਾਰਾਜ ਨੇ ਆਪਣੇ ਖਾਲਸੇ ਦੇ ਉੱਪਰ ਵਰਤਾਈਆਂ। ਖਾਲਸੇ ਪੰਥ ਦੇ ਦਰਸ਼ਨ ਦਿਦਾਰੇ ਆਪ ਸਾਰੀਆਂ ਸੰਗਤਾਂ ਨੂੰ ਹੋ ਰਹੇ ਨੇ।
ਉਹ ਆ ਗਏ, ਆ ਗਏ।
ਬੜੇ ਪ੍ਰੇਮ ਸਤਿਕਾਰ ਦੇ ਨਾਲ ਸਾਰੀਆਂ ਸੰਗਤਾਂ ਹਾਜ਼ਰੀਆਂ ਭਰ ਰਹੇ ਹੋ। ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਖੁਸ਼ੀਆਂ ਪ੍ਰਾਪਤ ਕਰੀਏ। ਪੀਵੋ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰੂ ਚੇਲੇ ਦੀ ਬਖਸ਼ਿਸ਼ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਸਤਿਗੁਰਾਂ ਜੀ ਨੇ ਬਖਸ਼ਿਸ਼ ਕੀਤੀ ਹੈ।
ਉਹ ਰਹਿ ਜਾਂਦਾ ਪਿੱਛੇ ਹੀ ਹੈ ਨਾ, ਉੱਥੇ ਖਾ ਕੇ ਡੋਲ ਜਾਂਦਾ ਕੰਮ।
ਸਤਿਗੁਰਾਂ ਜੀ ਦੇ ਬਚਨਾਂ ਤੇ ਵੀ ਪਹਿਰਾ ਦਈਏ, ਜਿਨ੍ਹਾਂ ਨੇ ਇਹਦੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ। ਗੁਰੂ ਵਾਲੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਸਤਿਗੁਰਾਂ ਜੀ ਨੇ ਭੁੱਲੇ ਭਟਕਿਆਂ ਨੂੰ ਸਿੱਧੇ ਰਸਤੇ ਤੇ ਪਾਇਆ। ਬੇਅੰਤ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸਮਰੱਥ ਦੀਨ ਦੁਨੀਆ ਦੇ ਮਾਲਕ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸਤਿਗੁਰਾਂ ਜੀ ਨੇ ਬਾਣੀ ਉਜਾਗਰ ਕੀਤੀ। ਤਪਦੇ ਹਿਰਦਿਆਂ ਨੂੰ ਠਾਰਨ ਦੇ ਵਾਸਤੇ ਐਸੀ ਬਾਣੀ, ਧੁਰ ਕੀ ਬਾਣੀ ਆਈ ਤੇ ਸਗਲੀ ਚਿੰਤ ਮਿਟਾਈ। ਸਤਿਗੁਰ ਮਹਾਰਾਜ ਜੀ ਦੀ ਬਾਣੀ ਮਹਾਰਾਜ ਨੇ ਉਚਾਰੀ। ਐਸੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਤਿਗੁਰਾਂ ਜੀ ਦੇ ਪ੍ਰਕਾਸ਼ ਪੁਰਬ ਤੇ ਆਪ ਸਮੁੱਚੀਆਂ ਸੰਗਤਾਂ ਬੜੇ ਪ੍ਰੇਮ ਸਤਿਕਾਰ ਦੇ ਨਾਲ ਹਾਜ਼ਰੀ। ਗੁਰਮੁਖੋ, ਧਿਆਨ ਦੇ ਨਾਲ, ਹੌਲੀ ਹੌਲੀ ਧਿਆਨ ਦੇ ਨਾਲ,
ਢਾਲਾ ਰੋਕਤਾ ਹੀ
ਬੜੇ ਪ੍ਰੇਮ ਸਤਿਕਾਰ ਦੇ ਨਾਲ ਸਾਰੀਆਂ ਸੰਗਤਾਂ ਮਹੱਲਿਆਂ ਦੇ ਵਿੱਚ ਹਾਜ਼ਰੀਆਂ ਭਰ ਰਹੇ ਹੋ। ਸੰਗਤਾਂ ਨੂੰ ਬੇਨਤੀ ਹੈ, ਸੰਗਤ ਜੀ, ਬੜੇ ਧਿਆਨ ਦੇ ਨਾਲ ਪਿੱਛੇ ਹੋ ਕਰਕੇ ਘੋੜਿਆਂ ਦੀਆਂ ਦੌੜਾਂ ਦੇ ਦਰਸ਼ਨ ਦਿਦਾਰੇ ਕਰੀਏ। ਗੁਰੂ ਕੇ ਖਾਲਸੇ ਪੰਥ ਦੇ ਆਪ ਸਾਰੀਆਂ ਸੰਗਤਾਂ ਨੂੰ ਦਰਸ਼ਨ ਦਿਦਾਰੇ ਹੋ ਰਹੇ ਨੇ।
ਇਹ ਉਹ
ਬੜੇ ਪ੍ਰੇਮ ਸਤਿਕਾਰ ਦੇ ਨਾਲ ਸਾਰੇ ਨਾਨਕ ਰਾਏ, ਸਭ ਸਿੱਖਣ ਕੋ ਸੁਖ ਦਏ, ਜਹ ਤਹ ਪਏ ਸਹਾਏ। ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸਤਿਗੁਰਾਂ ਜੀ ਨੇ ਬੇਅੰਤ ਰਸਤੇ ਤੇ ਪਾਇਆ। ਦੀਨ ਦਿਆਲ ਸਤਿਗੁਰੂ, ਤਾਰਨਹਾਰ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸਤਿਗੁਰਾਂ ਜੀ ਦੀ ਮਹੱਲਿਆਂ ਵਿੱਚ ਹਾਜ਼ਰੀਆਂ ਭਰ ਰਹੇ ਹੋ।
ਭਾਈ ਚਾਰ ਆ ਗਏ ਇਕੱਠੇ, ਭਾਈ ਚਾਰ ਆਉਂਦੇ ਇਕੱਠੇ ਹੋਵੇ।
ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਉੱਥੇ ਹੀ ਸੰਤ ਬਾਬਾ ਬਲਬੀਰ ਸਿੰਘ ਜੀ ਮਹਾਂਪੁਰਖ ਜਿਹੜੇ ਨੇ, ਪਾਰਲੀਮੈਂਟ ਮੈਂਬਰ ਜਿਹੜੇ ਨੇ, ਤੇ ਉੱਥੇ ਹੀ ਸਾਰੇ ਸਾਡੇ ਨਿਸ਼ਾਨਚੀਤ ਸਿੰਘ, ਨਗਾਰਚੀਤ ਸਿੰਘ, ਘੋੜਸਵਾਰ ਫੌਜਾਂ, ਸਾਰੇ ਤਰਨੇ ਦਲਾਂ ਦੇ ਮੁਖੀ, ਸਾਰਿਆਂ ਨੂੰ ਗੱਜ ਕੇ ਫਤਿਹ ਗਜਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਹੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਵੱਲੋਂ, ਸਾਰੇ ਦਲਾਂ ਪੰਥਾਂ ਦੇ ਮੁਖੀਆਂ ਵੱਲੋਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਜਿੱਥੇ ਅੱਜ ਆਪਾਂ ਸੁਲਤਾਨਪੁਰ ਲੋਧੀ ਵਿਖੇ ਗੁਰੂ ਦੀਆਂ ਲਾਡਲੀਆਂ ਫੌਜਾਂ, ਜਿੱਥੇ ਕੱਲ ਜਿਹੜੇ ਆ ਪਰਸੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੇ ਵਿਸ਼ਾਲ ਨਗਰ ਕੀਰਤਨ ਸਜਾਏ, ਕੱਲ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਵਾਲੇ ਮਹਾਂਪੁਰਖਾਂ ਨੇ ਜਿਹੜੇ ਨਗਰ ਕੀਰਤਨ ਸਜਾਏ, ਅੱਜ ਮਹੱਲਾ ਜਿਹੜਾ ਜੇ ਸ਼ੁਰੂਆਤ ਨਿਹੰਗ ਸਿੰਘ ਫੌਜਾਂ ਕਰਦੀਆਂ ਨੇ ਤੇ ਸਮਾਪਤੀ ਦੇ ਵੀ ਪ੍ਰੋਗਰਾਮ ਜਿਹੜੇ ਨਿਹੰਗ ਸਿੰਘ ਫੌਜਾਂ ਵੱਲੋਂ ਕੀਤੇ ਜਾਂਦੇ ਨੇ। ਅੱਜ ਜਿਹੜਾ ਵਿਸ਼ਾਲ ਮਹੱਲਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪ੍ਰਕਾਸ਼ ਪੁਰਬਾਂ ਨੂੰ ਸਮਰਪਿਤ ਇਹ ਵਿਸ਼ਾਲ ਮਹੱਲਾ ਜਿਹੜਾ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਜਿਹਦੇ ਵਿੱਚ ਦਲ ਪੰਥ ਬਾਬਾ ਬਿਧੀ ਚੰਦ ਜੀ, ਬਾਬਾ ਅਵਤਾਰ ਸਿੰਘ ਜੀ, ਬਾਬਾ ਸੰਤ ਬਾਬਾ ਜੋਗਾ ਸਿੰਘ ਜੀ, ਜਥੇਦਾਰ ਤਰਨਾ ਦਲ ਬਾਬਾ ਬਕਾਲਾ ਸਾਹਿਬ ਤੇ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਉੱਥੇ ਹੀ ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ, ਬਾਬਾ ਬਲਦੇਵ ਸਿੰਘ ਵੱਲਾ ਜੀ, ਬਾਬਾ ਆਪਣੇ ਮਹਿਤਾ ਚੌਂਕ ਵਾਲੇ ਬਾਬਾ ਬਲਵਿੰਦਰ ਸਿੰਘ ਜੀ, ਬਾਬਾ ਰਘਬੀਰ ਸਿੰਘ ਜੀ ਖਿਆਲੇ ਵਾਲੇ, ਮੜੀਆਂ ਵਾਲੇ ਮਹਾਂਪੁਰਖ, ਸਾਰੇ ਹੀ ਮਹਾਂਪੁਰਖ, ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਸਾਰੇ ਜਿੱਥੇ ਬਾਬਾ ਰਾਜਾ ਰਾਜ ਸਿੰਘ ਜੀ, ਬਾਬਾ ਰਾਜਾ ਰਾਜ ਸਿੰਘ ਜੀ ਤੇ ਜਲੰਧਰ ਵਾਲੇ ਬਾਬਾ ਜੀ ਨਰਿੰਦਰ ਸਿੰਘ ਜੀ, ਬਾਬਾ ਨਰਿੰਦਰ ਸਿੰਘ ਜੀ, ਦਵਿੰਦਰ ਸਿੰਘ ਜੀ, ਬਾਬਾ ਕੁਲਵਿੰਦਰ ਸਿੰਘ ਜੀ, ਬਾਬਾ ਇੰਦਰ ਸਿੰਘ ਜੀ, ਬਾਬਾ ਪ੍ਰਗਟ ਸਿੰਘ ਜੀ, ਬਾਬਾ ਚੜ੍ਹਤ ਸਿੰਘ ਜੀ, ਸਾਰੇ ਹੀ ਮਹਾਂਪੁਰਖ ਜਿਹੜੇ ਇੱਥੇ ਹਾਜ਼ਰੀਆਂ ਲਵਾ ਰਹੇ ਨੇ। ਸਾਰੀਆਂ ਹੀ ਗੁਰਸਿੱਖ ਸੰਗਤਾਂ ਨੂੰ ਮਹੱਲੇ ਦੀਆਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਜਿੱਥੇ ਅੱਜ ਆਪਾਂ ਇਹ ਪ੍ਰੋਗਰਾਮ ਜਿਹੜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪ੍ਰਕਾਸ਼ ਪੁਰਬਾਂ ਦੇ ਸਮਰਪਿਤ ਜਿਹੜੇ ਘੋੜਸਵਾਰੀ ਦੇ ਆਪ ਜੀ ਨੇ ਜੌਹਰ ਦੇਖਣੇ ਨੇ, ਨਾਲ ਹੀ ਗੱਤਕੇ ਦੇ ਜੌਹਰ ਦੇਖਣੇ ਨੇ। ਉੱਥੇ ਹੀ ਜਿਹੜਾ ਤੇਈ, ਚੌਵੀ ਤੇ ਪੱਚੀ ਨਵੰਬਰ ਨੂੰ ਜਿਹੜੇ ਆ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਏ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਮੁੱਚੇ ਹੀ ਖਾਲਸੇ ਪੰਥ ਨੇ ਆਪਾਂ ਜਿਹੜਾ ਤੇਈ, ਚੌਵੀ, ਪੱਚੀ ਨਵੰਬਰ ਨੂੰ ਉਹਨਾਂ ਦੇ ਸ਼ਹੀਦੀ ਦਿਹਾੜੇ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਨਾਲ ਹੀ ਜਿਹੜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ, ਉਹਨਾਂ ਦੇ ਸਾਢੇ ਤਿੰਨ ਸੌ ਸਾਲਾਂ ਜਿਹੜੇ ਆਪਾਂ ਪ੍ਰਕਾਸ਼ ਪੁਰਬ ਜਿਹੜੇ ਗੁਰਤਾ ਗੱਦੀ ਜਿਹੜੇ ਦਿਵਸ ਨੇ, ਉਹ ਵੀ ਆਪਾਂ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਮਨਾਉਣੇ ਨੇ। ਹੁਣ ਜਿਹੜੇ ਨਿਹੰਗ ਸਿੰਘ ਫੌਜਾਂ ਜਿਹੜੀਆਂ ਆਪ ਜੀ ਨੂੰ ਜਿਹੜੇ ਜੰਗਜੂ ਕਰਤੱਵ ਦਿਖਾਉਣੇ ਨੇ, ਨਾਲ ਹੀ ਸਾਰੀਆਂ ਹੀ ਜਥੇਬੰਦੀਆਂ ਵੱਲੋਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਗੁਰਸਿੱਖ ਸੰਗਤਾਂ ਜਿਹੜੀਆਂ ਆਈਆਂ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਖਾਸ ਕਰਕੇ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਵਾਲੇ ਮਹਾਂਪੁਰਖ, ਜਿਨ੍ਹਾਂ ਨੇ ਇਹ ਸਾਰੇ ਪ੍ਰਬੰਧ ਜਿਹੜੇ ਟਰਾਲੀਆਂ ਟਰੱਕ ਜਿਹੜੇ ਨੇ ਖੁੱਲੇ ਖੜਾ ਕੇ ਸਟੇਡੀਅਮ ਦਾ ਜਿਹੜਾ ਰੂਪ ਦਿੱਤਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਖਾਸ ਕਰਕੇ ਜਿਹੜੇ ਸਾਡੇ ਪੱਤਰਕਾਰ ਸਾਹਿਬਾਨ ਨੇ, ਮੀਡੀਆ ਵਾਲੇ ਤੇ ਜਾਂ ਆਪਣੇ ਲੋਕਲ ਪ੍ਰਸ਼ਾਸਨ ਹੈ, ਸਿਵਲ ਪ੍ਰਸ਼ਾਸਨ ਹੈ, ਪੁਲਿਸ ਵਾਲੇ ਨੇ, ਸਾਰਿਆਂ ਦਾ, ਆਈਆਂ ਗੁਰਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਕਰਤਾਰਪੁਰ ਕੋਰੀਡੋਰ ਨੂੰ ਖੋਲ੍ਹਣ ਦੀ ਮੰਗ ਕਰਦੇ ਹੋ ਮੁੜ ਤੋਂ?
ਮੰਗ ਨਹੀਂ ਕਰਦੇ, ਖਾਲਸਾ ਹੁਕਮ ਕਰਦਾ ਕਿ ਉਹ ਸਾਡੇ ਹੀ ਕਿਉਂ ਬੰਦ ਕਰਦੇ ਨੇ, ਸਾਡੇ ਬੰਦ ਕਿਉਂ ਕਰਦੇ ਆ, ਹੋਰ ਸਾਰੇ ਖੋਲੇ ਹੋਏ ਤੇ ਖੋਲਣ ਵਾਸਤੇ ਬੰਦ ਕਰਨ ਵਾਸਤੇ ਕੋਰੀਡੋਰ ਥੋੜੀ ਬਣਾਇਆ। ਹੁਣ ਤੇ ਜਿਹੜਾ ਜਲ ਵੀ ਆ ਕੇ ਚਲਿਆ ਗਿਆ ਤੇ ਹੁਣ ਉਹਨੂੰ ਤੁਰੰਤ ਜਿਹੜਾ ਖੋਲਿਆ ਜਾਵੇ। ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਆਪਾਂ ਮਨਾ ਰਹੇ ਆ ਤੇ ਸੈਂਟਰ ਸਰਕਾਰ ਨੂੰ ਚਾਹੀਦਾ ਉਹ ਜਿਹੜਾ ਆਪਣੇ ਕਰਤਾਰਪੁਰ ਦਾ ਲਾਂਘਾ ਉਹ ਤੁਰੰਤ ਜਿਹੜਾ ਖੋਲਿਆ ਜਾਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਨੂੰ ਬੇਨਤੀ ਹੈ, ਆਪਣੀ ਆਪਣੀ ਜਗ੍ਹਾ ਮੱਲ ਕੇ ਬੈਠਣ ਦੀ ਕਿਰਪਾਲਤਾ ਕਰੋ। ਸੰਗਤਾਂ ਦਾ ਜਿਹੜਾ ਠਾਠਾ ਮਾਰਦਾ ਇਕੱਠ ਆਪ ਜੀ ਦੇਖ ਰਹੇ ਹੋ, ਇਕੱਠੇ ਦੀ ਸੰਗਤ ਕਿੰਨੀ ਬੈਠੀ ਹੋਈ ਹੈ। ਸੋ ਸੰਗਤ ਨੂੰ ਬੇਨਤੀ ਹੈ, ਗਰਾਊਂਡ ਦੇ ਵਿੱਚ ਜਿਹੜਾ ਸੇਵਾਦਾਰਾਂ ਦੇ ਬਿਨਾਂ ਦੂਜੀ ਸੰਗਤ ਨੂੰ ਬੇਨਤੀ ਹੈ, ਬੱਚਿਆਂ ਨੂੰ ਨਾਲ ਲੈ ਕੇ ਗਰਾਊਂਡ ਦੇ ਵਿੱਚ ਨਾ ਘੁੰਮਣ, ਆਪੋ ਆਪਣੀ ਜਗ੍ਹਾ ਮੱਲ ਕੇ ਬੈਠਣ ਦੀ ਕਿਰਪਾਲਤਾ ਕਰੋ। ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ। ਬਜ਼ੁਰਗਾਂ ਨੂੰ ਬੇਨਤੀ ਹੈ ਕਿ ਆਪ ਜੀ ਦੇਖ ਰਹੇ ਹੋ ਜਾਹੋ ਜਲਾਲ, ਚੜ੍ਹਦੀ ਕਲਾ ਦਾ ਪ੍ਰਤੀਕ, ਮਹਾਨ ਮਹੱਲਾ, ਗੁਰੂ ਦੇ ਨਿਸ਼ਾਨ, ਗੁਰੂ ਦੇ ਨਗਾਰੇ, ਹਾਥੀ ਘੋੜੇ, ਸੋ ਨਗਾਰਿਆਂ ਦੇ ਫੌਜ ਜਿਹੜੀ ਸਮੁੱਚੇ ਨਿਹੰਗ ਸਿੰਘ ਦਲਾਂ ਪੰਥਾਂ ਦੇ ਸਿੰਘਾਂ ਵੱਲੋਂ ਲਗਾਈ ਜਾ ਰਹੀ ਹੈ, ਚੜ੍ਹਦੀ ਕਲਾ ਦਾ ਪ੍ਰਤੀਕ।
ਆ ਗਿਆ, ਆ ਗਿਆ। ਨਾ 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 ਨਾ, ਪਿੱਛੇ ਰਹੋ, ਪਿੱਛੇ ਹੋਣਾ।
ਸੋ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਸੋਢਲ ਜੀ ਦਸ਼ਮੇਸ਼ ਪ੍ਰਧਾਨ ਬਾਬਾ ਜੀ ਸਮੁੱਚੇ ਜਥੇ ਸਮੇਤ
ਉਹ ਮੰਨਦੇ ਜੇ ਤੁਹਾਡੇ ਤੋਂ ਦੋ ਦੋ ਦਿਨ ਘੁਮਾਈ ਜਾਂਦੀ ਐ ਇਧਰ ਵੀਰਾਡਾ।
ਸੋ ਸਨੀਆਂ ਬੈਠੀਆਂ ਦੇ ਉੱਤੇ ਘੋੜ ਦੌੜ ਜਿਹੜੀ ਸ਼ੁਰੂ ਹੋਏ। ਸੋ ਬੇਨਤੀ ਹੈ ਸਟੇਜ ਤੇ ਗੁਰੂ ਦਾ ਬਾਗ ਇੱਥੇ ਹੁੰਦਾ ਹੋਇਆ ਹੁਣ ਇਹ ਮਹਾਨ ਮਹੱਲਾ ਗੁਰਦੁਆਰਾ ਸੰਤ ਘਾਟ ਵਿਖੇ ਜਿਹੜਾ ਪ੍ਰਵੇਸ਼ ਕਰ ਚੁੱਕਾ। ਸੋ ਗੁਰੂ ਮੰਦਰ ਦੇ ਵਿੱਚ ਜਿਹੜੀ ਘੋੜ ਦੌੜ ਮੋਗੇ।
ਕਲਗੀਧਰ ਪਿਤਾ ਜੋਤੀ ਪ੍ਰੀਤਮ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਤਿਗੁਰਾਂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਉਹ ਪਰਲੇ ਪਾਸੇ ਲੈ ਚੱਲ। ਸਤਿਗੁਰਾਂ ਜੀ ਦੀ ਮਹਾਨ ਬਖਸ਼ਿਸ਼ ਰਹਿਮਤ ਕਿਰਪਾ ਸਦਕਾ ਜਗਤ ਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸਤਿਗੁਰਾਂ ਜੀ ਦੇ ਪ੍ਰਕਾਸ਼ ਪੁਰਬ ਤੇ ਆਪ ਸਮੁੱਚੀਆਂ ਸੰਗਤਾਂ ਬੜੇ ਪ੍ਰੇਮ ਸਤਿਕਾਰ ਦੇ ਨਾਲ ਹਾਜ਼ਰੀਆਂ ਭਰ ਰਹੇ ਹੋ। ਉੱਥੇ ਸਮੁੱਚਾ ਗੁਰੂ ਕਾ ਖਾਲਸਾ ਪੰਥ ਹਰ ਲੋੜਾਂ ਹੋ ਚੁੱਕੀਆਂ ਨੇ। ਬੜੇ ਪ੍ਰੇਮ ਸਤਿਕਾਰ ਦੇ ਨਾਲ ਸਾਰੀਆਂ ਸੰਗਤਾਂ ਬੜੇ ਪ੍ਰੇਮ ਸਤਿਕਾਰ ਦੇ ਨਾਲ ਨਾਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਗੁਰੂ ਕੇ ਘੋੜਸਵਾਰ ਗੁਰੂ ਕੇ ਲਾਲ ਮਿਸਲ ਸ਼ਹੀਦਾਂ ਤਰਨਾ ਦਲ ਸ੍ਰੀ ਬਾਬਾ ਬਕਾਲਾ ਸਾਹਿਬ ਜੀ ਦੇ ਦਲ ਤੋਂ ਤੇ ਘੋੜਸਵਾਰ ਆਪ ਸਾਰੀਆਂ ਸੰਗਤਾਂ ਬੜੇ ਪ੍ਰੇਮ ਸਤਿਕਾਰ ਦੇ ਨਾਲ ਦਰਸ਼ਨ ਦੀਦਾਰੇ ਕਰ ਰਹੇ ਹੋ। ਘੋੜਿਆਂ ਦੀਆਂ ਦੌੜਾਂ ਹੋ ਰਹੀਆਂ। ਦਾਤ ਦਿਓ ਤਿੰਨੀ ਕੋ ਭਲੋ ਔਰ ਆਪ ਕੇ ਦਾਤ ਦਾ ਲਾਗਤ ਨੀਕੋ। ਖਾਲਸਾ ਪੰਥ ਦੇ ਦਰਸ਼ਨ ਦੀਦਾਰੇ ਹੋ ਰਹੇ ਨੇ। ਗੁਰੂ ਕੇ ਘੋੜਸਵਾਰ ਬੜੇ ਪ੍ਰੇਮ ਸਤਿਕਾਰ ਦੇ ਨਾਲ ਆਪ ਸਾਰੀਆਂ ਸੰਗਤਾਂ ਨੂੰ ਜੌਹਰ ਵਿਖਾ ਰਹੇ ਨੇ। ਮਹੱਲਿਆਂ ਦੇ ਵਿੱਚ ਬੜੇ ਪ੍ਰੇਮ ਸਤਿਕਾਰ ਦੇ ਨਾਲ ਸਾਰੀਆਂ ਸੰਗਤਾਂ ਹਾਜ਼ਰੀਆਂ ਭਰ ਰਹੇ। ਸੰਪਰਦਾਇ ਕਲਗੀਧਰ ਪਾਤਸ਼ਾਹ ਮਹਾਰਾਜ ਸਤਿਗੁਰਾਂ ਜੀ ਬਾਬਾ ਬਕਾਲਾ ਸਾਹਿਬ ਜੀ ਦੇ ਮੌਜੂਦਾ ਮੁਖੀ ਸਿੰਘ ਸੰਤ ਬਾਬਾ ਗੰਗਾ ਸਿੰਘ ਸਾਹਿਬ ਜੀ ਮਹਾਂਪੁਰਖ, ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ ਮਹਾਂਪੁਰਖ, ਸਤਿਕਾਰਯੋਗ ਬਾਬਾ ਸੱਤਾ ਸਿੰਘ ਜੀ ਭਿੱਖੀਵਿੰਡ ਵਾਲੇ ਮਹਾਂਪੁਰਖ, ਬਾਬਾ ਗਾਜਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਬਾਬਾ ਬਲਬੀਰ ਸਿੰਘ ਜੀ ਸੀਤੇਵਾਲ ਵਾਲੇ, ਬਾਬਾ ਜਗਜੀਤ ਸਿੰਘ ਜੀ ਗੁਰੂ ਨਾਨਕ ਮੜੀਆਂ ਦਲ, ਬਾਬਾ ਕੁਲਦੀਪ ਸਿੰਘ ਜੀ ਢਾਲ ਸਾਹਿਬ ਵਾਲੇ ਮਹਾਂਪੁਰਖ, ਬਾਬਾ ਅਮਰੀਕ ਸਿੰਘ ਜੀ ਖੁਖਰੈਣ ਵਾਲੇ ਮਹਾਂਪੁਰਖ ਹਾਜ਼ਰੀਆਂ ਪਾਏ ਬਾਜੀ ਦੇ ਦੌਰ ਬੜੇ ਪ੍ਰੇਮ ਸਤਿਕਾਰ ਦੇ ਨਾਲ ਸਾਰੀਆਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਗੁਰੂ ਕੇ ਘੋੜਸਵਾਰ ਦਲ ਬਾਬਾ ਬੁੱਢਾ ਸਾਹਿਬ ਜੀ ਦੇ ਘੋੜ ਕਰਵਾ ਰਹੇ ਨੇ। ਉਹ ਗੁਰੂ ਕਾ ਖਾਲਸਾ, ਜਿਸ ਖਾਲਸੇ ਪੰਥ ਉੱਪਰ ਕਲਗੀਧਰ ਪਾਤਸ਼ਾਹ ਮਹਾਰਾਜ ਸਤਿਗੁਰਾਂ ਜੀ ਦੀਆਂ ਬੇਅੰਤ ਬਖਸ਼ਿਸ਼ਾਂ ਰਹਿਮਤਾਂ। ਖਾਲਸਾ ਮੇਰੇ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ, ਜਿਤ ਜਿਤੇ ਵੀ ਕੇ ਪ੍ਰਸਾਦ। ਜਿਤੇ ਵੀ ਕਲਗੀਧਰ ਪਾਤਸ਼ਾਹ ਮਹਾਰਾਜ ਸਤਿਗੁਰਾਂ ਜੀ ਨੇ ਜਿਤ ਜਿਤੇ ਉਹ ਗੁਰੂ ਖਾਲਸੇ ਦੀ ਕਿਰਪਾ ਸਦਕਾ ਸੇਵ ਕਰੀ ਤਿਨ ਕੀ ਭਾਵਕ ਔਰ ਕੀ ਸੇਵ ਸੁਹਾਗਤਾ ਜੀ ਕੋ ਦਾਨ ਦਿਓ ਇਨਹੀ ਕੋ ਭਲੋ ਔਰ ਆਨ ਕੋ ਦਾਨ ਨ ਲਾਗਤ ਨੀਕੋ। ਬੇਨਤੀ ਹੈ ਸੰਗਤ ਜੀ, ਪਿੱਛੇ ਪਿੱਛੇ ਹੋ ਕੇ ਘੋੜਿਆਂ ਦੀਆਂ ਦੌੜਾਂ ਤੇ ਦੋ ਦੋ ਘੋੜਿਆਂ ਦੇ ਉੱਪਰ, ਚਾਰ ਚਾਰ ਘੋੜਿਆਂ ਦੇ ਉੱਪਰ ਸਵਾਰ ਹੋ ਕੇ ਗੁਰੂ ਕੇ ਲਾਲ ਆਪ ਸਾਰੀਆਂ ਸੰਗਤਾਂ ਦਰਸ਼ਨ ਦਿਦਾਰੇ ਕਰ ਰਹੇ ਹੋ। ਗੁਰੂ ਕੇ ਲਾਲ, ਗੁਰੂ ਕੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਤੇ ਆਪ ਸਾਰੀਆਂ ਸੰਗਤਾਂ ਨੂੰ ਦਰਸ਼ਨ ਦਿਦਾਰੇ ਹੋ। ਢੇਰ ਪਲੋਆ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸਤਿਗੁਰ ਸਾਈ ਨਗਰੀ ਸ੍ਰੀ ਸੁਲਤਾਨਪੁਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਸਮੁੱਚਾ ਗੁਰੂ ਕਾ ਖਾਲਸਾ ਪੰਥ ਮਹੱਲੇ ਖੇਡ ਰਿਹਾ ਹੈ।
ਇੱਥੇ ਚਕਾ ਦਿਓ ਮੋਰੇ, ਭਾਈ ਚਕਾ ਦਿਓ ਇੱਥੇ। ਆਣਾ ਉਹਨੇ
ਬੜੇ ਪ੍ਰੇਮ ਸਤਿਕਾਰ ਦੇ ਨਾਲ ਸਾਰੀਆਂ ਸੰਗਤਾਂ ਦਰਸ਼ਨ ਦਿਦਾਰੇ ਕਰ ਰਹੇ ਹੋ। ਦੋ ਪਾਤਸ਼ਾਹ ਮਹਾਰਾਜ ਸਤਿਗੁਰਾਂ ਜੀ ਨੇ ਬੇਅੰਤ ਬਖਸ਼ਿਸ਼ਾਂ ਕੀਤੀਆਂ।
ਬਾਬਾ ਬਹੁਤ
ਖਾਲਸੇ ਪੰਥ ਦੇ ਦਰਸ਼ਨ ਦਿਦਾਰੇ ਆਪ ਸਾਰੀਆਂ ਸੰਗਤਾਂ ਨੂੰ ਹੋ ਰਹੇ ਨੇ।
ਇਹ ਵੀ ਲੈ ਚੱਲਿਆ ਸੀ।
ਗੁਰੂ ਕਾ ਖਾਲਸਾ, ਖਾਲਸਾ ਮੇਰੇ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਖਾਲਸੇ ਦੇ ਵਿੱਚ ਹੀ ਸਤਿਗੁਰ ਮਹਾਰਾਜ ਜੀ ਨੇ ਕਿਹਾ, ਸਾਡੀਆਂ ਸਾਰੀਆਂ ਬਖਸ਼ਿਸ਼ਾਂ ਮਹਾਰਾਜ ਨੇ ਆਪਣੇ ਖਾਲਸੇ ਦੇ ਉੱਪਰ ਵਰਤਾਈਆਂ। ਖਾਲਸੇ ਪੰਥ ਦੇ ਦਰਸ਼ਨ ਦਿਦਾਰੇ ਆਪ ਸਾਰੀਆਂ ਸੰਗਤਾਂ ਨੂੰ ਹੋ ਰਹੇ ਨੇ।
ਉਹ ਆ ਗਏ, ਆ ਗਏ।
ਬੜੇ ਪ੍ਰੇਮ ਸਤਿਕਾਰ ਦੇ ਨਾਲ ਸਾਰੀਆਂ ਸੰਗਤਾਂ ਹਾਜ਼ਰੀਆਂ ਭਰ ਰਹੇ ਹੋ। ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਖੁਸ਼ੀਆਂ ਪ੍ਰਾਪਤ ਕਰੀਏ। ਪੀਵੋ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰੂ ਚੇਲੇ ਦੀ ਬਖਸ਼ਿਸ਼ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਸਤਿਗੁਰਾਂ ਜੀ ਨੇ ਬਖਸ਼ਿਸ਼ ਕੀਤੀ ਹੈ।
ਉਹ ਰਹਿ ਜਾਂਦਾ ਪਿੱਛੇ ਹੀ ਹੈ ਨਾ, ਉੱਥੇ ਖਾ ਕੇ ਡੋਲ ਜਾਂਦਾ ਕੰਮ।
ਸਤਿਗੁਰਾਂ ਜੀ ਦੇ ਬਚਨਾਂ ਤੇ ਵੀ ਪਹਿਰਾ ਦਈਏ, ਜਿਨ੍ਹਾਂ ਨੇ ਅਜੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ। ਗੁਰੂ ਵਾਲੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਸਤਿਗੁਰਾਂ ਜੀ ਨੇ ਭੁੱਲੇ ਭਟਕਿਆਂ ਨੂੰ ਸਿੱਧੇ ਰਸਤੇ ਤੇ ਪਾਇਆ। ਬੇਅੰਤ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸਮਰੱਥ ਸਤਿਗੁਰੂ ਦੀਨ ਦੁਨੀਆ ਦੇ ਮਾਲਕ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸਤਿਗੁਰਾਂ ਜੀ ਨੇ ਬਾਣੀ ਉਚਾਰਨ ਕੀਤੀ। ਤਪਦੇ ਹਿਰਦਿਆਂ ਨੂੰ ਠਾਰਨ ਦੇ ਵਾਸਤੇ ਐਸੀ ਬਾਣੀ, ਧੁਰ ਕੀ ਬਾਣੀ ਆਈ ਤੇ ਸਗਲੀ ਚਿੰਤ ਮਿਟਾਈ। ਸਤਿਗੁਰ ਮਹਾਰਾਜ ਜੀ ਦੀ ਬਾਣੀ ਮਹਾਰਾਜ ਨੇ ਉਚਾਰੀ। ਐਸੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਤਿਗੁਰਾਂ ਜੀ ਦੇ ਪ੍ਰਕਾਸ਼ ਗੁਰਪੁਰਬ ਤੇ ਆਪ ਸਮੁੱਚੀਆਂ ਸੰਗਤਾਂ ਬੜੇ ਪ੍ਰੇਮ ਸਤਿਕਾਰ ਦੇ ਨਾਲ ਹਾਜ਼ਰੀ।
ਤੀਜਾ ਚੌਥਾ ਗੇੜਾ ਇਹਨਾਂ ਦਾ।
ਗੁਰਮੁਖੋ ਧਿਆਨ ਦੇ ਨਾਲ, ਹੌਲੀ ਹੌਲੀ ਧਿਆਨ ਦੇ ਨਾਲ,
ਨਾ ਨਾ ਰੋਕਤਾ ਹੀ
ਬੜੇ ਪ੍ਰੇਮ ਸਤਿਕਾਰ ਦੇ ਨਾਲ ਸਾਰੀਆਂ ਸੰਗਤਾਂ ਮਹੱਲਿਆਂ ਦੇ ਵਿੱਚ ਹਾਜ਼ਰੀਆਂ ਭਰ ਰਹੇ ਹੋ। ਸੰਗਤਾਂ ਨੂੰ ਬੇਨਤੀ ਹੈ, ਸੰਗਤ ਜੀ ਬੜੇ ਧਿਆਨ ਦੇ ਨਾਲ ਪਿੱਛੇ ਹੋ ਕਰਕੇ ਘੋੜਿਆਂ ਦੀਆਂ ਦੌੜਾਂ ਦੇ ਦਰਸ਼ਨ ਦਿਦਾਰੇ ਕਰੀਏ। ਗੁਰੂ ਕੇ ਖਾਲਸੇ ਪੰਥ ਦੇ ਆਪ ਸਾਰੀਆਂ ਸੰਗਤਾਂ ਨੂੰ ਦਰਸ਼ਨ ਦਿਦਾਰੇ ਹੋ ਰਹੇ ਨੇ।
ਉਹ ਤੇਰੀ ਓਏ।
ਬੜੇ ਪ੍ਰੇਮ ਸਤਿਕਾਰ ਦੇ ਨਾਲ ਸਾਰੇ ਨਾਨਕ ਰਾਏ, ਸਭ ਸਿੱਖਣ ਕੋ ਸੁਖ ਦਏ, ਜਹ ਤਹ ਪਏ ਸਹਾਇ। ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਸਤਿਗੁਰਾਂ ਜੀ ਨੇ ਬੇਅੰਤ ਰਸਤੇ ਤੇ ਪਾਇਆ। ਦੀਨ ਦਿਆਲ ਸਤਿਗੁਰੂ, ਤਾਰਨਹਾਰ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਸਤਿਗੁਰਾਂ ਜੀ ਦੀ ਮਹੱਲਿਆਂ ਵਿੱਚ ਹਾਜ਼ਰੀਆਂ ਭਰ ਰਹੇ ਹੋ।
ਭਾਈ ਚਾਰ ਆ ਗਏ ਇਕੱਠੇ, ਭਾਈ ਚਾਰ ਆਉਂਦੇ ਇਕੱਠੇ ਉਹਦੇ।
ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਉੱਥੇ ਹੀ ਸੰਤ ਬਾਬਾ ਬਲਬੀਰ ਸਿੰਘ ਜੀ ਮਹਾਂਪੁਰਖ ਜਿਹੜੇ ਨੇ, ਪਾਰਲੀਮੈਂਟ ਮੈਂਬਰ ਜਿਹੜੇ ਨੇ, ਤੇ ਉੱਥੇ ਹੀ ਸਾਰੇ ਸਾਡੇ ਨਿਸ਼ਾਨ।